फिलौर सिविल दे समूह हड़ताल। फिलौर कोलकाता है कि समूह सरकारी डाक्टर वालों मेडिकल एसोसीएशन सरकारी डाक्टर वालों अज फिलौर के सिविल हस्पता विखे समूह डॉक्टर वालों एक दिन की हड़ताल की जिस कारण अज ओ पी डी बंद रखी गई सिर्फ एमरजेंसी सेवा चालू रखी गई ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਹੈ ਕਿ ਸਿਵਲ ਹਸਪਤਾਲ ਫਿਲੌਰ ਵਿੱਚ ਕੋਈ ਵੀ ਸਿਕਿਉਰਿਟੀ ਗਾਰਡ ਨਹੀਂ ਹਨ ਤੇ ਉਹਨਾਂ ਨੇ ਵੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਿਵਲ ਹਸਪਤਾਲ ਨੂੰ ਸਿਕਿਉਰਿਟੀ ਗਾਰਡ ਜ਼ਰੂਰ ਦਿੱਤਾ ਜਾਵੇ ਇਹ ਸਾਰਾ ਮਾਮਲਾ ਅਖਬਾਰਾਂ ਨੇ ਤੁਹਾਨੂੰ ਦੱਸਣਾ ਹੋਣਾ ਕਿ ਦੋ ਦਿਨਾਂ ਤੋਂ ਚੱਲ ਰਹੀ ਹੈ ਇਹ ਸਾਰੀ ਲਹਿਰ ਕਿ ਜਿਹੜਾ ਪੱਛਮੀ ਬੰਗਾਲ ਦੀ ਇੱਕ ਰੈਜ਼ੀਡੈਂਟ ਲੇਡੀ ਡਾਕਟਰ ਦੇ ਨਾਲ ਜੋ ਬਰਬਰਤਾ ਹੋਈ ਹੈ ਕਿ ਰੇਪ ਐਂਡ ਮਰਡਰ ਔਨ ਡਿਊਟੀ ਅਗਲੀ 36 ਘੰਟੇ ਦੀ ਡਿਊਟੀ ਕਰ ਰਹੀ ਸੀ ਤੇ ਆਪਣੇ ਵਰਕਪਲੇਸ ਤੇ ਵੀ ਇੱਕ ਵੂਮਨ ਸੇਫ ਨਹੀਂ ਹੈਗੀ ਇਹ ਉਸ ਰੋਸ ਦੇ ਵਿੱਚ ਕੀਤੀ ਗਈ ਹੈ ਸਟ੍ਰਾਈਕ ਇੱਕ ਦਿਨ ਦੀ ਸਟ੍ਰਾਈਕ ਅੱਜ ਸਾਡੀ ਪੰਜਾਬ ਇਹ ਸਿਵਲ ਪੀਸੀਐਮਐਸ ਦੇ ਐਸੋਸੀਏਸ਼ਨ ਦੇ ਵੱਲੋਂ ਹੈ ਵੀ ਸਟੇਟ ਦੇ ਉੱਤੇ ਸਾਡੇ ਪੀਸੀਐਮਐਸ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈਗੇ ਉਹਨਾਂ ਨੇ ਪ੍ਰਿੰਸੀਪਲ ਸੈਕਟਰੀ ਤੇ ਸਾਰਿਆਂ ਨੂੰ ਦੱਸ ਕੇ ਮਨਨ ਸਟੇਟ ਲੈਵਲ ਤੇ ਅਸੀਂ ਸਟ੍ਰਾਈਕ ਕਰ ਰਹੇ ਹਾਂ ਜਸਟ ਉਹਦਾ ਪੀਸੀਐਮਐਸ ਦੇ ਕੈਡਰ ਦੀਆਂ ਬਹੁਤ ਸਾਰੀਆਂ ਮੰਗਾਂ ਹੈ ਸਰਕਾਰ ਤੋਂ ਲੇਕਿਨ ਇਸ ਵੇਲੇ ਜਿਹੜੀ ਆ ਸਟ੍ਰਾਈਕ ਹੋਈ ਹੈ ਇਹਦੇ ਵਿੱਚ ਜਿਹੜਾ ਬਰਨਿੰਗ ਇਸ਼ੂ ਹੈ ਇਸ ਵੇਲੇ ਦੈਟ ਇਜ਼ ਦਾ ਸਿਕਿਉਰਿਟੀ ਐਂਡ ਸੇਫਟੀ ਆਫ ਦਾ ਹੈਲਥ ਸਟਾਫ ਕਿ ਅੱਜ ਇਹ ਡਾਕਟਰ ਨਾਲ ਹੋਇਆ ਹੈ ਤਿੰਨ ਚਾਰ ਦਿਨ ਪਹਿਲੇ ਪਿਛਲੇ ਹਫਤੇ ਉੱਤਰਾਖੰਡ ਦੀ ਇੱਕ ਨਰਸ ਇਸੇ ਤਰ੍ਹਾਂ ਦਾ ਨਾਈਟ ਦੀ ਡਿਊਟੀ ਤੇ ਗਈ ਸੀਗੀ ਤੇ ਮੁੜ ਕੇ ਘਰ ਹੀ ਨਹੀਂ ਆਈ ਹਫਤੇ ਬਾਅਦ ਉਹਦਾ ਸ਼ਵ ਮਿਲਿਆ ਤਾਂ ਜੋ ਡਾਕਟਰ ਨਾਲ ਬਦਸਲੂਕੀ ਆਪਣੀ ਸੁਸਾਇਟੀ 'ਚ ਹੋਈ ਹੈ ਤੇ ਹੋ ਰਹੀ ਹੈ ਤੇ ਪਿਛਲੇ 10 ਸਾਲਾਂ ਤੋਂ ਮੈਂ ਮਹਿਸੂਸ ਕਰ ਰਹੀ ਹਾਂ ਕਿ ਪਹਿਲੇ ਨਾਲੋਂ ਬਹੁਤ ਜ਼ਿਆਦਾ ਵੱਧ ਵੀ ਗਈ ਹੈ ਪਬਲਿਕ ਵਿੱਚ ਬਹੁਤ ਜ਼ਿਆਦਾ ਅਨਰੈਸਟ ਹੈ ਪਬਲਿਕ ਸਪੇਸ਼ੈਂਟਸ ਨਹੀਂ ਹੈ ਡਾਕਟਰਾਂ ਨੂੰ ਹਮੇਸ਼ਾ ਮਤਲਬ ਸ਼ੱਕ ਦੇ ਦਾਇਰੇ ਚ ਰੱਖਿਆ ਜਾਂਦਾ ਹੈ ਸਾਡੇ ਨਾਲ ਹਰ ਤਰ੍ਹਾਂ ਦਾ ਮਿਸਬੀਹੇਵ ਹੁੰਦਾ ਹੈ ਮਤਲਬ ਮੈਂ ਦੇਖਿਆ ਪਬਲਿਕ ਦਾ ਵੀ ਐਟੀਟਿਊਡ ਵੀ ਜੇ ਕਿਤੇ ਹੋਰ ਜਾਨ ਕੋਰਸ ਤੇ ਚਲੇ ਜਾਣ ਜਾਂ ਕਿਸੇ ਹੋਰ ਦਫਤਰ ਤੇ ਚਲੇ ਜਾਣ ਕਿ ਉੱਥੇ 10 ਮਿੰਟ ਉਡੀਕ ਕਰਨੀ ਪਵੇ ਜੇ ਕੋਈ ਗੱਲ ਲੇਕਿਨ ਸਿਵਲ ਹਸਪਤਾਲ ਫਲੋਰ ਦੇ ਵਿੱਚ 10 ਮਿੰਟ ਵੇਟ ਕਰਨੀ ਪਵੇ ਜੇ ਜਾਂ ਉਹਨਾਂ ਨੂੰ ਲੱਗੇ ਵੀ ਸਾਡਾ ਕੰਮ ਸਹੀ ਨਹੀਂ ਹੋਇਆ ਤਾਂ ਸਾਨੂੰ ਕੋਈ ਨਹੀਂ ਬਖਸ਼ਦਾ ਮਤਲਬ ਅਸੀਂ ਜਿਹੜਾ ਹੈਲਥ ਦਾ ਸਟਾਫ ਹੈ ਉਹ ਹਮੇਸ਼ਾ ਅ ਇਸ ਗੱਲ ਲਈ ਮਤਲਬ ਦੋਸ਼ੀ ਹੀ ਤਰਾਰ ਕੀਤਾ ਜਾਂਦਾ ਲੋਕਾਂ ਵੱਲੋਂ ਵਾ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੇ ਜਿਹੜੀ ਇਹ ਕੱਲ ਦੀ ਸਟ੍ਰਾਈਕ ਹੈ ਲੇਕਿਨ ਉਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਇਸੇ ਤਰ੍ਹਾਂ ਦੱਸੀ ਗਈ ਹੈ ਕਿ ਡਾਕਟਰਸ ਨੇ ओपीडी ਨਹੀਂ ਦੇਖੀ ਡਾਕਟਰਸ ਦੀ ਫੇਰ ਵੀ ਇਨਸਾਨੀਅਤ ਹੈ ਕਿ ਅਸੀਂ ਆਪਣੀਆਂ ਐਮਰਜੈਂਸੀਜ਼ ਨਹੀਂ ਬੰਦ ਕੀਤੀਆਂ ਅੱਜ ਵੀ ਨਹੀਂ ਬੰਦ ਹੈਗੀ ਉਹ ਐਮਰਜੈਂਸੀ ਕਿਉਂਕਿ ਅਸੀਂ ਇਹ ਕਦੀ ਅਫੋਰਡ ਨਹੀਂ ਕਰਦੇ ਕਿ ਸਾਡੇ ਸਟ੍ਰਾਈਕ ਤੇ ਜਾਣ ਕਰਕੇ ਕੋਈ ਲੋੜਿੰਦਾ ਬੰਦਾ ਮਰਿਤੀ ਨੂੰ ਪ੍ਰਾਪਤ ਹੋ ਜੇ ਅਸੀਂ insan ਦੀ ਜਾਨ ਦੇ ਰੱਖਿਆ ਤਾਂ ਜੇ ਛੋਟੀ ਵੀ ਤੁਸੀਂ ਗੱਲ ਕਰਦੇ ਹੋ ਕਿ ਉਹਦਾ 플ੋਰ ਤੇ ਲੋਡ ਬਟਲਟੀ ਹੈ ਨਹੀਂ ਕਿਉਂਕਿ ਉਹਦੇ ਬਾਰੇ ਤਾਂ ਇੰਨਾ ਮੈਨੂੰ ਨੀਅਰਲੀ ਇੱਥੇ 3 ਐਂਡ 1/2 ਇਅਰਜ਼ ਹੋ ਗਏ ਬਤੌਰ ਐਸਐਮਓ ਤੇ ਦੇ ਬਾਰੇ ਮੈਂ ਸ਼ੁਰੂ ਦਿਨ ਤੋਂ ਹੀ ਲਿਖਦੀ ਆਈਆਂ ਕਿਉਂਕਿ ਪਹਿਲਾਂ ਸਾਡੇ ਹਸਪਤਾਲ 'ਚ ਚੋਰੀਆਂ ਬਹੁਤ ਹੁੰਦੀਆਂ ਸੀ ਇੱਕ ਦੋ ਵਾਰੀ ਤੋੜ ਧੰਨ ਵਾਲੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਕੇ ਐਸਐਚਓ ਵਗੈਰਾ ਨੂੰ ਮੈਂ ਟਾਈਮ 'ਤੇ ਇਨਫੋਰਮ ਕਰਦੀ ਰਹੀਆਂ ਪਰ ਠੀਕ ਨਹੀਂ ਉਹ ਹੋਈਆਂ ਉਹ ਮੈਨੂੰ ਬਾਅਦ ਚ ਉਹਨਾਂ ਦੀ ਰਿਪੇਅਰ ਵਗੈਰਾ ਆਪਣੇ ਖਰਚੇ ਤੋਂ ਹੀ ਕਰਾਣੀ ਪਈ ਐ ਤਾਂ ਇਸ ਤਰ੍ਹਾਂਆਂ ਕਾਰੀਆਂ ਘਟਨਾਵਾਂ ਮਲੇ ਸਿਕਿਉਰਿਟੀ ਗਾਰਡ ਵਾਸਤੇ ਤਾਂ ਸ਼ੁਰੂ ਦਿਨ ਤੋਂ ਹੀ ਅਸੀਂ ਕਹਿ ਰਹੇ ਆਂ ਕਿ ਅਸੀਂ ਰੱਖ ਲੈਨੇ ਆਂ ਲੇਕਿਨ ਕਿਉਂਕਿ ਸਾਡੇ ਅੰਦਰ ਦੋ ਨਸ਼ਾ ਛੁਡਾਊ ਕੇਂਦਰ ਵੀ ਚੱਲਦੇ ਆ ਉਹ ਨਸ਼ਾ ਛੁਡਾਊ ਕੇਂਦਰ ਵਾਲੇ ਜਿਹੜੇ ਪੇਸ਼ੈਂਟਸ ਹੈਗੇ ਆ ਉਹ ਇੱਕ ਤਰ੍ਹਾਂ ਨਸ਼ੇ ਦੇ ਮਰੀਜ਼ ਐ ਤੇ ਉਹ ਵੀ ਬਿਨਾ ਕਿਸੇ ਕੰਟਰੋਲ ਦੇ ਸਾਡੇ ਹਸਪਤਾਲ ਦੇ ਵਿੱਚ ਬਿਨਾ ਆਵਾਜ਼ੀ ਬਿਨਾ ਰੋਕ ਟੋਕ ਦੇ ਇੱਧਰ ਉੱਧਰ ਘੁੰਮਦੇ ਆ ਕਈ ਤਰ੍ਹਾਂ ਦੀਆਂ ਉਹਨਾਂ ਤੋਂ ਚੋਰੀਆਂ ਕੀਤੀਆਂ ਗਈਆਂ ਇਦਾਂ ਦੀਆਂ ਘਟਨਾਵਾਂ ਵੀ ਹੋਈਆਂ ਵੀ ਇਹ ਆਪਣੇ ਬੰਦ ਬਾਥਰੂਮ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਟੀਕੇ ਟੁਕੇ ਲਾਉਂਦੇ ਆ ਬਾਅਦ ਚ ਹੋਰ ਪਰੇਸ਼ਾਨ ਕਰਦੇ ਆ ਕਿ ਟੀਕੇ ਤੇ ਸਰੀਂਜਾਂ ਨੂੰ ਸਾਡੀਆਂ ਟਾਇਲਟ ਸੀਟਸ ਤੇ ਟੈਂਕੀਆਂ ਦੇ ਵਿੱਚ ਭਰ ਦਿੰਦੇ ਆ ਠੀਕ ਹੈ ਮੰਨ ਕੇ ਜਦੋਂ ਬੈਸਰੂਪਾਉਂ ਦੇ ਤੁਸੀਂ ਤਾਂ ਦੱਸਦੇ ਆ ਉਹਦੇ ਉਹਦੇ ਸੰਦਰਭ ਵਿੱਚ ਅੱਜ ਵੀ ਆਪਣੇ ਸਿਮਾਉਟ ਕਰਦੇ ਵਾਰੀ ਸੰਜਾਸਨ ਬਣ ਚਾਹ ਰਿਹਾ ਹਾਂ ਮੈਂ ਪੰਜਾਬ ਸਰਕਾਰ ਨੂੰ ਇਹ ਗੁਹਾਰ ਲਗਾਉਣਾ ਚਾਹੁੰਦੀ ਆ ਕਿ ਡਾਕਟਰ ਜਦੋਂ ਆਪਣੀ ਡਿਊਟੀ ਤੋਂ ਕਦੀ ਪਿੱਛੇ ਨਹੀਂ ਹਟਦੇ ਤਾਂ ਸਰਕਾਰ ਸਾਨੂੰ ਬੁਨਿਆਦੀ ਜੋ ਸਾਡਾ ਨੀ ਦੇਖੜੀ ਉਹ ਸਾਨੂੰ ਮੁਹੱਈਆ ਕਰਵਾਏ ਸਾਨੂੰ ਸੇਫਟੀ ਲਈ ਸਿਕਿਉਰਿਟੀ ਗਾਰਡ ਮਿਲਣ ਸਫੀਸ਼ੀਐਂਟ ਅਮਾਉਂਟ ਚ ਤਾਂ ਕਿ ਉਹ ਹਰੇਕ ਡਿਪਾਰਟਮੈਂਟ ਦੇ ਵਿੱਚ ਕਿਉਂਕਿ ਸਾਡੇ ਕੋਲ ਲੇਡੀਜ਼ ਦਾ ਸਟਾਫ ਬਹੁਤ ਜ਼ਿਆਦਾ ਤੇ ਲੇਡੀਜ਼ ਓਨਲੀ ਜ਼ਿੰਦਗੀ ਜਿਹੜੀ ਉਹ ਸਿਰਫ ਲੇਡੀਜ਼ ਦੀ ਨਹੀਂ ਹੁੰਦੀ ਸਾਡੇ ਮੇਲ ਡਾਕਟਰਜ਼ ਦੇ ਨਾਲ ਵੀ ਮਿਸਬੀਹੇਵ ਹੁੰਦਾ ਆਇਆ ਇਸ ਕਰਕੇ ਸਿਕਿਉਰਿਟੀ ਸਾਡੀ ਇੱਕ ਬੇਸਿਕ ਬੁਨਿਆਦੀ ਡਿਮਾਂਡ ਹੈ ਕਿ ਉਹ ਸਾਡੀ ਪੂਰੀ ਕੀਤੀ ਜਾਵੇ